ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਲਓ ਜੀ, ਆਪਾਂ ਅੱਜ ਬਣਾ ਰਹੇ ਹਾਂ ਖ਼ਰਬੂਜੇ ਦਾ shake ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਹੁਣ ਗਰਮੀਆਂ ਆ ਰਹੀਆਂ ਤੇ ਗਰਮੀਆਂ ਦੇ ਵਿੱਚ ਖ਼ਰਬੂਜੇ ਤਾਂ ਹੁਣ ਆਮੋ ਆਮ ਹੋ ਰਹੇ ਆ, ਤੇ ਆਪਾਂ ਕਹਿੰਦੇ ਕਈ ਵਾਰੀ ਬੱਚੇ ਇਸ ਨੂੰ ਵੈਸੇ ਨਹੀਂ ਖਾ ਰਹੇ ਹੁੰਦੇ, ਤੇ ਆਪਾਂ ਇਸ ਦਾ shake ਬਣਾ ਕੇ ਆਪਾਂ ਇਸ ਨੂੰ ਕੱਟ ਕਰਾਂਗੇ। ਲਓ ਜੀ, ਹੁਣ ਆਪਾਂ ਇਸ ਦੇ ਬੀਜ ਕੱਢ ਕੇ ਇਸ ਨੂੰ ਛਿੱਲ ਕੇ ਤੇ ਇਸ ਦੇ ਪੀਸ ਕਰ ਲਾਂਗੇ ਜੀ। ਹੁਣ ਆਪਾਂ ਇਸ ਦਾ ਛਿਲਕਾ ਉਤਾਰ ਲਾਂਗੇ ਤੇ ਇਸ ਦੇ ਪੀਸ ਕਰ ਲਾਂਗੇ ਛੋਟੇ ਛੋਟੇ। ਪੀਸ ਕਰ ਲਗੇ। ਲਓ ਜੀ, ਆਪਾਂ ਇਸ ਦੇ ਪੀਸ ਕਰ ਲਿਆ ਤੇ ਹੁਣ ਆਪਾਂ ਇੱਕ ਜਾਰ ਲੈ ਲਿਆ। ਹੁਣ ਆਪਾਂ ਇਸ ਨੂੰ ਬਲੈਂਡ ਕਰਾਂਗੇ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ 4 ਚਮਚ ਖੰਡ, ਛੋਟੇ ਚਮਚ ਆ ਜੀ ਇਹ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ ਖੰਡ। ਹੁਣ ਆਪਾਂ ਇਸ ਨੂੰ ਬਲੈਂਡ ਕਰ ਲਾਂਗੇ। ਲਓ ਜੀ, ਆਪਾਂ ਇਸ ਨੂੰ ਬਲੈਂਡ ਕਰ ਲਿਆ। ਲਓ ਜੀ, ਹੁਣ ਆਪਾਂ ਕਰਦੇ ਇਸ ਨੂੰ ਸਰਵ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਗਲਾਸ ਦੇ ਵਿੱਚ ਆਈਸ ਕਿਊਬ। ਹੁਣ ਆਪਾਂ ਇਸ ਦੇ ਉੱਪਰ ਲਾਵਾਂਗੇ ਬਦਾਮ ਜੀ, ਥੋੜ੍ਹੇ ਜਿਹੇ ਪਿਸਤਾ, ਥੋੜ੍ਹੀ ਜਿਹੀ ਟੂਟੀ ਫਰੂਟੀ।
ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਇਹ ਰੈਸਿਪੀ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ ਆ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਧੰਨਵਾਦ ਜੀ।